ਅੰਨੇਵਾਲ ਤੇ ਲੋਕ ਸਭਾ ਹਲਕਾ ਫਤੇਗੜ ਸਾਹਿਬ ਉੱਥੇ ਆਉਣ ਦਾ ਮੌਕਾ ਮਿਲਿਆ ਤੁਹਾਡਾ ਆ ਉਹ ਪਿੱਛੇ ਜਿਹੜੇ ਸਾਊਂਡ ਵਾਲੇ ਨੇ ਉਹਨਾਂ ਤੇ ਸਾਰੇ ਬੰਦ ਕਰਾ ਦਿਓ ਅੱਜ ਤੁਹਾਡਾ ਜੋਸ਼ ਜਜ਼ਬਾ ਤੇ ਤੁਹਾਡਾ ਇਰਾਦਾ ਦੇਖ ਕੇ ਦਿਲ ਨੂੰ ਇੰਨਾ ਕੁ ਸਕੂਨ ਮਿਲਿਆ ਕਿ ਫਤੇਗੜ ਸਾਹਿਬ ਤੋਂ ਹੁਣ ਤਾਂ ਬੱਸ ਐਲਾਨ ਹੀ ਬਾਕੀ ਹੈ ਬਾਕੀ ਕੰਮ ਤਾਂ ਕਰਤਾ ਤੁਸੀਂ ਕਿਉਂਕਿ ਆ ਜਿਹੜਾ ਜਜ਼ਬਾ ਜੋਸ਼ ਤੁਸੀਂ ਬਜ਼ੁਰਗ ਖੜੇ ਨੇ ਮਾਮਾ ਸਿਰ ਪੋਲੋਸ ਰਹੀਆਂ ਸੀ ਭੈਣਾਂ ਦੁਆਵਾਂ ਦੇ ਰਹੀਆਂ ਸੀ ਤੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਇਹ ਪਿਆਰ ਦਾ ਕਿਸੇ ਕਰੰਸੀ ਚ ਦੁਨੀਆ ਦੀ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਹੈਗਾ ਵੀਰੋ ਆ ਜਿਹੜੇ ਫੁੱਲ ਨੇ ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ ਇਹ ਇਹ ਮਿਲਦੇ ਨਹੀਂ ਇਹ ਇਹ ਸਾਨੀ ਨਾਲ ਨਹੀਂ ਮਿਲਦੇ ਆ ਪਿਆਰ ਦੇ ਫੁੱਲ ਇੱਕ ਆਸਾਨੀ ਨਾਲ ਨਹੀਂ ਮਿਲਦੇ ਤੁਸੀਂ ਦੂਜੇ ਲੀਡਰਾਂ ਦਾ ਹਾਲ ਦੇਖ ਲਓ ਉਹ ਅੱਗੇ ਅੱਗੇ ਲੋਕ ਡਾਂਗਾ ਛਿੱਤਰ ਲੈ ਕੇ ਪਿੱਛੇ ਪਿੱਛੇ ਇਹ ਹਾਲਤ ਉਹਨਾਂ ਦੀ ਕਰਤੂਤਾ ਕਰਕੇ ਉਹਨਾਂ ਨੇ ਗਰੀਬਾਂ ਨਾਲ ਧੱਕੇ ਕੀਤੇ ਆ ਗਰੀਬਾਂ ਦੇ ਜਵਾਕਾਂ ਦੇ ਮੂੰਹ ਚੋਂ ਰੋਟੀ ਖੋਹੀ ਹੈ ਗਰੀਬਾਂ ਦੇ ਚੁੱਲਿਆਂ ਦੀ ਅੱਗ ਬੁਝਾਈ ਹੈ ਤਾਂ ਕਰਕੇ ਉਹਨਾਂ ਨੂੰ ਨਤੀਜੇ ਭੁਗਤਣੇ ਪੈ ਰਹੇ ਆ ਅੱਜ ਇੱਥੇ ਮੈਂ ਜਦੋਂ ਆਇਆ ਆ ਗੱਡੀ ਦਾ ਹਾਲ ਦੇਖ ਲਓ ਸਾਨੂੰ ਹਰ ਜਗ੍ਹਾ ਤੇ ਇਸ ਤੋਂ ਬਾਅਦ ਮੈਂ ਫਗਵਾੜੇ ਜਾਊਂਗਾ ਬੰਗੇ ਜਾਊਂਗਾ ਮਿਹਨਤ ਪੱਖੋ ਸੀ ਕੋਈ ਕੰਮ ਨਹੀਂ ਛੱਡਣੀ ਮੈਨੂੰ ਹਰੇਕ ਹਰ ਰੋਜ਼ ਕਟੁਕੜ ਚਾਰ ਪੰਜ ਥਾਂ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਕੱਢ ਕੇ ਆਪਣੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਐ ਇੰਨਾ ਪਿਆਰ ਦੇ ਰੇ ਬਸ ਮੈਂ ਹਰੇਕ ਸਟੇਜ ਤੇ ਹਰੇਕ ਥਾਂ ਮੇ 15 ਤੋਂ 20 ਸਕਿੰਟ ਲੋਕਾਂ ਨੂੰ ਦੇ ਦੇਣਾ ਹੁਣਾਂ ਕਿ ਤੁਸੀਂ ਆਪਣੀ ਪੜਾਅਸ ਕੱਢ ਲਓ ਨਾਰਾ ਲਾ ਲਓ ચીਕ ਮਾਰ ਲਓ ਕਿਉਂਕਿ ਤਿੰਨ ਚਾਰ ਪੀੜੀਆਂ ਦੀ ਪੜਾਅਸ ਇਕੱਠੀ ਹੋਈ ਪਈ ਐ ਲਓ ਹੁਣ ਤੁਹਾਡੇ 20 ਸਕਿੰਟ ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਅਬ ਵੀਰੋ ਇਹ ਵਾਹਾਂ ਬਹੁਤ ਫਲਾਉਣਗੇ ਹੁਣ ਆ ਪਿੱਛੇ ਜੇ ਵਾਹ ਫਲਾਈ ਆ ਅਕੇ ਜਿਹੜਾ ਬਿੱਟੂ ਆ ਉਹ ਭਵੰਤਮਾਨ ਦਾ ਦੋਸਤ ਆ ਉਹਦਾ ਬਿੱਟੂ ਬਿੱਟੂ ਨੂੰ ਭਵੰਤਮਾਨ ਜਿਤਾਊਗਾ ਮੇਰੇ ਵੀਰੋ ਆਪਣੀ ਖੂਨ ਪਸੀਨੇ ਨਾਲ ਪਾਰਟੀ ਬਣਾਈ ਆ ਆਮਾ ਦੀ ਪਾਰਟੀ ਅਸੀਂ ਉਹ ਕੰਮ ਹਰਕਤਾ ਨਹੀਂ ਕਰਦੇ ਕਿ ਕਿਸੇ ਨੂੰ ਆਪਦੇ ਬੰਦਿਆਂ ਨੂੰ ਹਰਾਈਏ ਜਾਂ ਫਲਾਂ ਤੇ ਮਕਾ ਬਿੱਟੂ ਨੂੰ ਕਹਿ ਰਹੇ ਹੋ ਇਹ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ ਇਸ ਗੱਲ ਦੀ ਮਿਹਨਤ ਕਰ ਲੈ ਬਾਕੀ ਕੰਮ ਛੱਡ ਦੇ ਬਾਕੀ ਕੰਮ ਛੱਡ ਦੇ 13 0 ਹੋਣ ਲੱਗਿਆ ਪੰਜਾਬ 'ਚ 13 0 ਮੈਂ ਗੁਰਦਾਸਪੁਰ ਜਾ ਕੇ ਆਇਆ ਮੈਂ ਹੁਸ਼ਿਆਰਪੁਰ ਜਾ ਕੇ ਆਇਆ ਮੈਂ ਪੱਟੀ ਗਿਆ ਮੈਂ ਬਾਗੇਪੁਰਾਣੇ ਗਿਆ ਮੈਂ ਫਿਰੋਜ਼ਪੁਰ ਗਿਆ ਮੈਂ ਸੰਗਰੂਰ ਬਰਨਾਲੇ ਗਿਆ ਮੈਂ ਵੀਰੋ ਜਿੱਥੇ ਵੀ ਜਾਣਾ ਲੋਕ ਇਹੀ ਕਹਿੰਦੇ ਆ ਕਿ ਐਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣੇ ਨਹੀਂ ਕਿਉਂਕਿ 2 ਸਾਲਾਂ ਦੇ ਸਿਰਫ 2 ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ ਜਿਹਦੇ ਵਿੱਚ 43000 ਨੌਕਰੀਆਂ ਨੇ ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ ਹੈ ਜ਼ੀਰੋ ਆਉਂਦਾ ਹੈ ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲੋ ਮੋਟਰ ਚੱਲ ਪੈਂਦੀ ਹੈ ਕੋਈ ਕੱਟ ਨਹੀਂ ਲੱਗਦੇ ਦਿਨੇ ਦਿਨੇ ਬਿਜਲੀ ਦਿੰਨੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਨਾਲ ਮਿੱਦੇ ਵੀਰੋ ਰਾਸ਼ਨ ਕਾਰਡ ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕੱਟਤੇ ਸੀ ਕਣਕ ਜਿਹੜੀ ਤੁਸੀਂ ਹੈਰਾਨ ਹੋ ਜਾਓਗੇ ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ ਜਿਹੜੀ ਕਣਕ ਇਸ ਵਕਤ ਮੰਡੀ ਚ ਅੱਜ ਆਈ ਹੈ ਉਹੀ ਪੰਜ ਸੱਤ ਦਿਨਾਂ ਬਾਅਦ ਗਰੀਬਾਂ ਦੇ ਗਰੀਬਾਂ ਦੇ ਘਰਾਂ ਚ ਹੋਊਗੀ ਜਿਹੜੇ ਜਿਹੜਾ ਇੱਕ ਮਿੰਟ ਜੀ ਇੱਕ ਮਿੰਟ ਬਾਅਦ ਕਰ ਲਈ ਜੀ ਗੱਲ ਪਰ ਕਨਸੈਂਟਰੇਸ਼ਨ ਨਹੀਂ ਦੇਣਾ ਮੈਨੂੰ ਪਤਾ ਤੁਸੀਂ ਪਿਆਰ ਸਤਿਕਾਰ ਦੇਣਾ ਚਾਹੁੰਦੇ ਹੋ ਬਾਤ ਸਰੋਪਾ ਸਾਹਿਬ ਦੇਣਾ ਬਾਤ ਵੀਰੋ ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ ਜਿਹੜੀ ਕਣਕ ਦੀ ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ ਕਿਉਂਕਿ ਅਸੀਂ ਉਹਨਾਂ ਨੂੰ ਕੋਈ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ ਸੋ ਆ ਆਤੀ ਜਲਾ ਕੇ ਤੁਹਾਡੇ ਕੋਲ ਆਇਆ ਵੀਰੋ ਆ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਹਸਾਬ ਨਾਲ ਇਹਨਾਂ ਦਾ ਹਾਲ ਹੋਇਆ ਪਿਆ ਹਜੇ ਤੱਕ ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਤੇ ਕਈ ਪਾਰਟੀਆਂ ਕਈ ਪਾਰਟੀਆਂ ਅਖਬਾਰਾਂ ਵਾਂਗੂ ਐ ਅਖਬਾਰਾਂ ਵਾਲਾ ਤੜਕੀ ਜਿਵੇਂ ਖ਼ਬਰ ਸਿੱਟਦਾ ਐ ਐ ਟਿਕਟਾਂ ਸਿੱਟਦੇ ਫਿਰਦੇ ਨੇ ਕੋਈ ਲੈ ਲਓ ਕੋਈ ਸਾਡਾ ਟਿਕਟ ਲੈ ਲਓ ਇਹ ਹਾਲਤ ਕਰ ਦਿੰਦੀ ਐ ਜਨਤਾ ਪਬਲਿਕ ਜਦੋਂ ਆਪਣੀ ਆਈ ਤੇ ਆ ਜੇ ਸੋਚ ਕੇ ਸੋਚ ਕੇ ਸੋ ਵੀਰੋ ਗੁਰਪ੍ਰੀਤ ਜੀ ਪੀ ਤੁਹਾਡੇ ਕੈਂਡੀਡੇਟ ਐ ਬਹੁਤ ਗਰੀਬ ਘਰ ਛੋਟਾ ਆ ਮੁੰਡਾ ਬਹੁਤ ਮਿਹਨਤ ਕੀਤੀ ਐ ਔਰ ਇਹ ਹਜੇ ਬੰਦਿਆਂ ਨੂੰ ਭੇਜੋ ਜਿਨ੍ਹਾਂ ਨੇ ਗਰੀਬੀ ਆ ਆਪਣੇ ਪਿੰਡੇ ਤੇ ਹੰਡਾਈਆਂ ਹੋਣ ਉਹ ਜਿਹੜੇ ਸੋਨੇ ਦਾ ਚਮਚਾ ਮੂੰਹ ਚ ਲੈ ਕੇ ਜੰਮਦੇ ਨੇ ਉਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਉਹਨਾਂ ਨੂੰ ਕੀ ਪਤਾ ਹੈ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ ਜਿਹੜਾ ਇਹ ਫਿਕਰ ਹੈ ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ ਉਹਨੂੰ ਕੋਈ ਕੁਝ ਨਹੀਂ ਪਤਾ ਸੋ ਅਸੀਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ 13 ਜੀਰੋ ਕਰੋ ਸ਼ਕਤੀ ਵੜੂਗੀ ਰਾਜਨੀਤਿਕ ਸ਼ਕਤੀ ਅਸੀਂ ਬਣੂਗੀ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਦੇ ਨੇ ਬਿਆਸ ਵੇਤ ਉਹਨਾਂ ਤੋਂ ਕਢਾਵਾਂਗੇ ਭਾਵੇਂ ਪਹਾੜਾਂ 'ਚ ਦੱਬੇ ਹੋਏ ਨੇ ਭਾਵੇਂ ਕਿਸੇ ਹੋਟਲ 'ਚ ਵੀਰੋ ਆਮ ਲੋਕਾਂ ਦੇ ਘਰ ਕੱਚੇ ਪਤਾ ਕਿਉਂ ਰਹਿ ਗਏ ਕਿਉਂਕਿ ਉਦੋਂ ਸੁੱਖ ਵਿਲਾਸ ਹੋਟਲ ਬਣ ਰਿਹਾ ਸੀ ਆਮ ਗਰੀਬਾਂ ਦੇ ਘਰਾਂ ਦੇ ਜਿਹੜੀਆਂ ਛੱਤਾਂ ਨੇ ਉਹ ਪਤਾ ਕਿਉਂ ਚੌਂਦੀਆਂ ਨੇ ਕਿਉਂਕਿ ਉਦੋਂ ਸਿਸਮਾ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ ਇਸ ਕਰਕੇ ਹੁਣ ਹਸਾਬ ਤਾਂ ਦੇਣੇ ਪੈਣਗੇ ਹਸਾਬ ਤਾਂ ਹੁਣ ਦੇਣੇ ਪੈਣਗੇ ਤੇ ਮੈਨੂੰ ਮੈਨੂੰ ਇੱਕ ਬਜ਼ੁਰਗ ਮਿਲਿਆ ਉਹ ਕਹਿੰਦਾ ਪੁੱਤ ਪਹਿਲਾਂ ਕਾਲੀ ਗੱਲ ਨੂੰ ਵੋਟ ਪਾਉਂਦੇ ਹੁੰਦੇ ਸੀ ਹੁਣ ਤੂੰ ਕਹਿਵੀਂ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ ਮੈਂ ਕੀ ਗੱਲ ਹੋ ਗਈ ਜੀ ਕਹਿੰਦਾ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ ਉਸੇ ਬਾਬੇ ਨਾਨਕ ਦੀ ਬਾਣੀ ਰੋਲਦੀ ਇਹਨਾਂ ਨੇ ਗਲੀਆਂ 'ਚ ਇਹਨਾਂ ਨੇ ਅੰਗ ਪਰਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ ਹੁਣ ਨਹੀਂ ਦਿਲ ਕਰਦਾ ਪੁੱਤ ਜੇ ਹੁਣ ਤਾਂ ਕਹਿੰਦਾ ਮਤਲਬ ਕਾਲੀ ਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਆਰਾ ਬੇਅਦਬੀ ਕਰਨ ਦੇ ਬਰਾਬਰ ਹੈ ਓਕੇ ਜੇ ਬੇਅਦਬੀ ਕਰਨ ਵਾਲਿਆਂ ਦੇ ਹੱਕ ਦਾ ਬਟਨ ਦੱਬਾਂਗੇ ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮ ਲਾਂ। ਸੋ ਇਸ ਕਰਕੇ ਗੁਰੂ ਸਾਹਿਬ ਆਪ ਹੀ ਦੇਖੀ ਜਾਂਦੇ ਨੇ ਉਹੀ ਸਜ਼ਾ ਦੇ ਰਹੇ ਨੇ ਹਾਲਤ ਦੇਖ ਲਓ ਹੁਣ ਕੀ ਹੋਈ ਪਈ ਹੈ। ਪਤਾ ਨਹੀਂ ਕੀ ਕੀ ਬਿਆਨ ਦੇਈ ਜਾਂਦੇ ਨੇ ਅਗਲੇ ਦਿਨ ਮਾਫੀ ਮੰਗਣੀ ਪੈਂਦੀ ਹੈ। ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਦਾ ਨਹੀਂ ਕਰਦੇ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈਏ ਤੇ ਬਿਨਾ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ ਤੁਸੀਂ ਹੈਰਾਨ ਹੋ ਜਾਓਗੇ ਅੱਜ ਮੈਂ ਅੰਕੜੇ ਕਢਾਏ ਨੇ ਜਿਹੜੇ ਟੋਲ ਪਲਾਜੇ ਬੰਦ ਕੀਤੇ ਆ ਪੰਜਾਬ ਚੋਂ ਉਹਦੇ ਨਾਲ ਪੰਜਾਬ ਦੇ ਵਿੱਚ 58 ਲੱਖ 77000 58 ਲੱਖ 77000 ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ ਇੱਕ ਦਿਨ ਦਾ ਇਹ ਤਾਂ ਅਸੀਂ ਗਰੰਟੀ ਵੀ ਨਹੀਂ ਦਿੱਤੀ ਸੀ ਇਹ ਤਾਂ ਗਰੰਟੀ ਵੀ ਨਹੀਂ ਦਿੱਤੀ ਸੀ ਟੋਲ ਪਲਾਜੇ 58,70,000 ਇੱਕ ਦਿਨ ਦਾ ਕਿਹਦਾ 200 ਬਚ ਗਿਆ ਕਿਹਦਾ 500 ਬਚ ਗਿਆ ਕਰ ਕਰਾ ਕੇ ਲਗਭਗ 60 ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦੀ ਜੇਬ ਚ ਬਚ ਗਿਆ ਅਸੀਂ ਤੁਹਾਡੀ ਜੇਬਾਂ 'ਚ ਵੀ ਪੈਸੇ ਬਚਾਉਨੇ ਆ ਤੇ ਇਹ ਤੁਹਾਡੀ ਜੇਬਾਂ ਕੱਟਦੇ ਆ ਆ ਪਿੱਛੇ ਜਿਹੜੇ ਕਹਿੰਦੇ ਇੱਥੇ ਸੁਖਵੀਰ ਬਾਦਲਾ ਆਇਆ ਸੀ ਕਹਿੰਦੇ ਲੋਕ ਸਰੋਪੇ ਦੇ ਹੀ ਗਏ ਬਾਅਦ 'ਚ ਪਤਾ ਲੱਗਿਆ ਜੇਬਾਂ ਹੀ ਕੱਟিয়ে ਗਏ ਸਾਰਿਆਂ ਦੀਆਂ ਮੈਂ ਕਿਹਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਐ ਇਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕਟੀਆਂ ਹੋਰ ਕੀਤਾ ਕੀ ਇਹਨਾਂ ਨੇ ਸੋ ਵੀਰੋ ਆਪਾਰੇ ਮਾਵਾ ਭੈਣਾ ਜਿਹੜੇ ਹਸਾਬ ਨਾਲ ਘਰਾਂ 'ਚੋਂ ਦੁਕਾਨਾਂ 'ਚੋਂ ਬਾਹਰ ਆ ਕੇ ਆਸ਼ੀਰਵਾਦ ਇਹ ਭਾਈ ਇਹ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ ਇਹ ਇਹ ਭਗਵੰਤ ਮਾਨ ਦੀ ਕੋਈ ਔਕਾਤ ਨਹੀਂ ਹੈਗੀ ਇਹ ਤੁਸੀਂ ਜਿਹੜਾ ਪਿਆਰ ਦੇ ਰਹੇ ਹੋ ਇਹ ਕੋਈ ਪਰਮਾਤਮਾ ਦੀ ਤਾਂ ਵਾਲੇ ਦੀ ਕੋਈ ਕਿਰਪਾ ਹੈ ਵੀਰੋ ਵੀਰੋ ਸਵਾ ਦੋ ਸਾਲ ਹੋ ਗਏ ਮੁੱਖ ਮੰਤਰੀ ਬੜਿਆਂ 1 ਰੁਪਏ ਦਾ ਕੋਈ ਲਾ ਦੇ 1 ਰੁਪਏ ਦਾ ਕਿ ਭਗਵੰਤ ਮਾਨ ਨੇ 1 ਰੁਪਈਆ ਸਰਕਾਰ ਦਾ ਖਾ ਲਿਆ ਵੀਰੋ ਪੈਸੇ ਖਾਣ ਥੋੜੀ ਆਇਆ ਮੈਂ ਕੋਈ ਰੇਤੇ ਦੀਆ ਖਾਡਾ ਜਿੱਸਾ ਪਾਉਣ ਨਹੀਂ ਆਇਆ ਮੈਂ ਕੋਈ ਟਰਾਂਸਪੋਰਟਾ ਜਿੱਸਾ ਪਾਉਣ ਨਹੀਂ ਆਇਆ ਮੈਂ ਕੋਈ ਜਾਬਿਆਂ ਹਵੇਲੀਆਂ 'ਚ ਹਿੱਸਾ ਪਾਉਣ ਨਹੀਂ ਆਇਆ ਮੈਂ ਹਿੱਸਾ ਪਾਉਣ ਆਇਆ ਤਾਂ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਆਇਆ ਮੈਂ ਸਵਾ ਜਿਹੜੇ ਫਵਾਹਾਂ ਫਲਾਉਂਦੇ ਆ ਕਿ ਫਲਾਣੇ ਨੂੰ ਫਲਾਣਾ ਖੜਾ ਕਰਤਾ ਆਮਾ ਦੀ ਪਾਰਟੀ ਫਲਾਣੇ ਨੂੰ ਜਿਥੋਂ ਅਸੀਂ ਤਾਂ ਆਪਦੇ 13 ਜਿਥਾਉਣੇ ਨੇ ਬਾਈ ਮੇਰੇ 13 ਮੇਰੇ 13 ਦਾ ਮਤਲਬ ਹੈ ਮੇਰੇ ਆਪਣੇ ਕਿਉਂਕਿ ਜਦੋਂ ਇਹੋ ਜਿਹੇ ਬੰਦੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਕੇ ਬੋਲਣਗੇ ਤਾਂ ਮੈਨੂੰ 13 ਜ਼ੁਬਾਨਾਂ ਮਿਲ ਜਾਣਗੀਆਂ ਜਦੋਂ ਇਹ ਪਾਰਲੀਮੈਂਟ ਦੇ ਵਿੱਚ ਐ ਮੁਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ ਤਾਂ ਮੈਨੂੰ 13 ਹੋਰ ਹੱਥ ਮਿਲ ਜਾਣਗੇ ਜਿਹੜੇ ਮੈਨੂੰ ਕੰਮ ਕਰਨ ਵਾਸਤੇ ਸਮਰਥ ਬਖਸ਼ਣਗੇ, ਬਲ ਬਖਸ਼ਣਗੇ ਤੇ ਫਿਰ ਪੰਜਾਬ ਦਾ ਇੱਕ ਠਿਆਨੀ ਵੀ, ਇੱਕ ਚਵਾਨੀ ਵੀ ਸੈਂਟਰ ਸਰਕਾਰ ਰੋਕ ਨਹੀਂ ਸਕਦੀ। 13 ਇਹ ਹੋ ਗਏ, 14ਵਾਂ ਕ੍ਰੂhetra ਜਿੱਤਰੇ ਆ। ਦਿੱਲੀ ਦੇ ਸਾਰੇ ਜਿੱਤ ਰਹੇ ਹਾਂ ਪਰਸੋਂ ਨੂੰ ਗੁਜਰਾਤ ਜਾਊਂਗਾ ਗੁਜਰਾਤ ਤੋਂ ਵੀ ਜਿੱਤ ਰਹੇ ਹਾਂ ਤੇ ਆਪਾਂ ਸਾਮਚੋ ਵੀ ਜਿੱਤ ਰਹੇ ਹਾਂ 10 ਆਪਣੇ ਪਹਿਲੀ ਨੇ ਰਾਜ ਸਭਾ ਚ ਵੀਰੋ ਜਦੋਂ 35 40 ਹੋ ਗਏ ਉਹ ਵੀ ਬੋਲਣ ਵਾਲੇ ਉਹ ਵੀ ਉਹ ਵੀ ਭਗਤ ਸਿੰਘ ਦੀ ਮਿੱਟੀ ਦੇ ਵਾਰਿਸ ਜਦੋਂ 35 40 ਹੋ ਗਏ ਫਿਰ ਆਪਾਂ ਨੂੰ ਕੌਣ ਰੋਕ ਲੂ ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ ਭਗਤ ਸਿੰਘ ਮਾਰ ਜਿੰਦਾਬਾਦ ਭਗਤ ਸਿੰਘ ਮਾਰ ਜਿੰਦਾਬਾਦ ਕੇਜਰੀਬਾਲ ਜੀ ਨਾਲ ਮੁਲਾਕਾਤ ਕਰਕੇ ਆਇਆ ਮੈਨੂੰ ਪੁੱਛਿਆ ਕਹਿੰਦੇ ਪੰਜਾਬ ਚ ਮੈਂ ਕਿਹਾ ਜੀ 13 0 ਕਹਿੰਦੇ ਪੱਕਾ ਮੈਂ ਕਿਹਾ ਹਾਂ ਜੀ ਕਹਿੰਦੇ ਫਿਰ ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਕਹਿੰਦੀ ਇਹ ਮੈਨੂੰ ਜੇਲ੍ਹ ਚ ਕਰੀ ਬੈਠੇ ਆ ਕੋਈ ਗੱਲ ਨਹੀਂ ਇਹਨੂੰ ਲੱਗਦਾ ਪਤਾ ਨਹੀਂ ਕੇਜਰੀਵਾਲ ਨੂੰ ਜੇਲ੍ਹ ਚ ਕਰਕੇ ਅਸੀਂ ਉਹਦੀ ਪਾਰਟੀ ਦੀ ਆਵਾਜ਼ ਰੋਕ ਦਾਂਗੇ ਇੱਕ ਬੰਦੇ ਨੂੰ ਅੰਦਰ ਕਰ ਸਕਦੇ ਹੋ ਪਰ ਉਹਦੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ ਆ ਜਿਹੜੇ ਕੇਜਰੀਵਾਲ ਦੀ ਸੋਚ ਵਾਲੇ ਪੈਦਾ ਹੋਗੇ ਆ ਲੱਖਾਂ ਜਿਹੜੇ ਪੈਦਾ ਹੋਗੇ ਇਹਨਾਂ ਦਾ ਕੀ ਕਰੋਗੇ ਸੋ ਇਸ ਕਰਕੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਇਥੇ ਇਹਨਾਂ ਦਾ ਇਹ ਬੀਜੇਪੀ ਵਾਲੇ, ਕਾਲੀਦਲ ਵਾਲੇ, ਕਾਂਗਰਸ ਵਾਲੇ ਇਹਨਾਂ ਦਾ ਮੁਕਾਬਲਾ ਨੋਟਾਂ ਨਾਲ ਹੈ। ਇਹਨਾਂ ਦਾ ਮੁਕਾਬਲਾ ਸਾਡਾ ਮੁਕਾਬਲਾ ਮਹਿੰਗਾਈ ਨੂੰ ਦੂਰ ਕਰਨ ਤੇ ਸਾਡਾ ਮੁਕਾਬਲਾ ਬੇਰੁਜ਼ਗਾਰੀ ਨਾਲ ਹੈ। ਸਾਡਾ ਮੁਕਾਬਲਾ ਇੰਡਸਟਰੀ ਨੂੰ ਇੱਥੇ ਲੈ ਕੇ ਆਉਣਾ, ਸਾਡਾ ਮੁਕਾਬਲਾ ਵਪਾਰੀ ਦਾ ਵਪਾਰ ਵਧਾਉਣਾ, ਸਾਡਾ ਮੁਕਾਬਲਾ ਦੁਕਾਨਦਾਰ ਦੀ ਦੁਕਾਨਦਾਰੀ ਵਧਾਉਣੀ, ਸਾਡਾ ਮੁਕਾਬਲਾ ਬਾਜ਼ਾਰਾਂ ਚ ਰੌਣਕਾਂ ਵਾਪਸ ਲੈ ਕੇ ਆਉਣੀਆਂ, ਸਾਡਾ ਮੁਕਾਬਲਾ ਜਿੱਤੇ ਭਗੜੇ ਕੁਸ਼ਤੀਆਂ ਪੱਪ ਛਿੰਝਾ ਪੈਣੀਆਂ। ਸਾਡਾ ਮੁਕਾਬਲਾ ਰੰਗਲਾ ਪੰਜਾਬ ਬਣਾਉਣ ਦਾ ਹੈ ਸਾਡਾ ਮੁਕਾਬਲਾ ਕਿਸੇ ਕਿਸੇ ਪਾਰਟੀ ਨਾਲ ਨਹੀਂ ਸੁਰੇਸ਼ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਨਾ ਕਿ ਇਸ ਵਾਰ ਜਿੱਥੇ ਵੀ ਮੈਂ ਜਾਣਾ ਲੋਕ ਇਹੀ ਕਹਿੰਦੇ ਨੇ ਕਿ ਭਾਈ ਤੁਹਾਨੂੰ ਵੋਟ ਪਾ ਕੇ ਅਸੀਂ ਆਪਦਾ ਫਰਜ਼ ਨਿਭਾਵਾਂਗੇ ਮੈਂ ਕਹਾਂ ਜੀ 1 ਜੂਨ ਨੂੰ ਤੁਸੀਂ ਆਪਣਾ ਫਰਜ਼ ਨਿਭਾ ਦਿਓ ਝਾੜੂ ਵਾਲਾ ਬਟਨ ਦਬਕੇ ਉਸ ਤੋਂ ਬਾਅਦ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਤੁਹਾਡੇ ਪੁੱਤ ਦੀ ਹੈ ਤੁਹਾਡੇ ਛੋਟੇ ਵੱਡੇ ਭਰਾ ਦੀ ਹੈ ਭਗਵੰਤ ਮਾਨ ਦੀ ਹੈ ਸੋ ਵੀਰੋ ਆ ਜਿਹੜਾ ਲਿਖਿਆ ਹੋਇਆ ਸੰਸਦ ਵਿੱਚ ਵੀ ਭਗਵਾਨਤਮਾਨ ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਇਲੈਕਸ਼ਨ ਲੜ ਰਿਹਾ ਮਤਲਬ ਇਹ ਹੈ ਦਿੱਲੀ ਚ ਵੀ ਹੈ ਕਿ ਸੰਸਦ મે ਵੀ केजरीवाल ਜਾਨੀ ਕਿ ਸਾਡੀ ਸੋਚ ਜਿਹੜੀ ਹੈ ਪੰਜਾਬ ਪੱਖੀ ਦਿੱਲੀ ਪੱਖੀ ਲੋਕ ਪੱਖੀ ਸੋਚ ਹਸਪਤਾਲ ਬਣਾਉਣ ਦੀ ਸਕੂਲ ਬਣਾਉਣ ਦੀ ਉਹ ਸੋਚ ਨੂੰ ਪਾਰਲੀਮੈਂਟ ਚ ਪਹੁੰਚਾਉਣਾ ਹੈ ਵੀਰੋ ਪਰਸੋ ਰਿਜ਼ਲਟ ਆਇਆ ਹੈ ਚੌਥੇ ਚੌਥੇ ਰਿਜ਼ਲਟ ਹੈ 158 ਬੱਚੇ ਸਰਕਾਰੀ ਸਕੂਲਾਂ ਦੇ ਜੇਈ ਦਾ ਮੇਨ ਟੈਸਟ ਪਾਸ ਕਰ ਗਏ ਜੇਈ ਦਾ ਪਹਿਲੀ ਵਾਰ ਹੋਇਆ ਇਹ ਸੋ ਸਾਡੇ ਸਕੂਲ ਬਣ ਹਸਪਤਾਲ ਬਣ ਬਿਜਲੀ ਦਾ ਬਿੱਲ ਮਾਫ ਹੈ ਵੀਰੋ ਥਰਮਲ ਪਲੈਂਟ ਖਰੀਦ ਲਿਆ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲੈਂਟ ਖਰੀਦ ਲਿਆ ਸਾਡੇ ਕੋਲੇ 1 ਮਹੀਨੇ ਦਾ ਕੋਲਾ ਬਾਧੂ ਪਿਆ 1 ਮਹੀਨੇ ਦਾ ਨਹੀਂ ਪਹਿਲਾਂ ਇਹਨਾਂ ਦਿਨਾਂ ਚ ਆਪਾਂ ਖਬਰਾਂ ਸੁਣਦੇ ਹੁੰਦੇ ਸੀ ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ ਸਿਰਫ 3 ਦਿਨ ਦਾ ਕੋਲਾ ਬਚਾ ਸਿਰਫ 2.5 ਦਿਨ ਦਾ ਕੋਲਾ ਬਚਾ ਇਹ ਆਇਆ ਖਬਰਾਂ ਹੋਣੀ ਆਉਣੀ ਆ ਵੀਰੋ ਹ ਮਹੀਨੇ ਦਾ ਵੀਰੋ ਬਿਜਲੀ ਆ ਮੈਂ ਔਰ ਨਾਲੇ ਵੀ ਹੈ ਦਿਨੇ ਬਿਜਲੀ ਸਾਡੀ ਸੋਲਣ ਵਾਲੀ ਚੱਲਦੀ ਹੈ ਰਾਤ ਨੂੰ ਪੰਜਾਬ ਮੁੰਬਈ ਨੂੰ ਹైదరాబాద్ ਨੂੰ ਪੂਨੇ ਨੂੰ ਬੰਗਲੌਰ ਨੂੰ ਬਿਜਲੀ ਵੇਚਦੇ ਆ ਪਿਛਲੇ ਪਿਛਲੇ 40 ਦਿਨਾਂ ਚ 108 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ ਅਪਕ ਤੁਮ ਆ ਰਹੇ ਹਾਂ ਜੇ ਜੇ ਲਾਣੇਦਾਰ ਜੇ ਲਾਣੇਦਾਰ ਇਹ ਧਾਰ ਲੈ ਕੇ ਮੈਂ ਇਸ ਘਰ ਨੂੰ ਕਰਜ਼ਾ ਮੁਕਤ ਵੀ ਕਰਨਾ ਹੈ ਕਰਜ਼ਾ ਵੀ ਨਹੀਂ ਚੜਨ ਦੇਣਾ ਤੇ ਨਾਲ ਨਾਲ ਇਸ ਘਰ ਨੂੰ ਬਹੁਤ ਉੱਪਰ ਲੈ ਕੇ ਜਾਣਾ ਹੈ ਘਰ ਦਾ ਕੋਈ ਜੀ ਨੌਕਰੀ ਤੋਂ ਵਾਂਝਾ ਨਾ ਰਹੇ ਜੇ ਲਾਣੇਦਾਰ ਇਹ ਧਾਰ ਨੇ ਤਾਂ ਕੰਮ ਹੋ ਸਕਦਾ ਤੁਸੀਂ ਮੈਨੂੰ ਆਪਣਾ ਮੁਖੀਆ ਚੁੜਿਆ ਮੈਂ ਤੁਹਾਡੇ ਨਾਲ ਸਲਾਹ ਕਰਕੇ ਕੰਮ ਕਰਦਾ ਮੈਂ ਕੱਲਾ ਫੈਸਲੇ ਨਹੀਂ ਲੈਂਦਾ ਮੈਂ ਲੋਕਾਂ ਨੂੰ ਪੁੱਛਦਾ ਵੀ ਇਹਦਾ ਕੀ ਫਾਇਦਾ ਆ ਟੋਲ ਟੋਲ ਪਲਾਸੇ ਬੰਦ ਕਰ ਦਈਏ ਆਹ ਨੌਕਰੀਆਂ ਹੋਰ ਦੇ ਦਈਏ ਆਹ ਹਸਪਤਾਲ ਖੋਲ੍ਹ ਦਈਏ ਆਹ ਆਮ ਆਦਮੀ ਕਲੀਨਿਕ ਖੋਲ੍ਹ ਦਈਏ ਆਹ ਸਕੂਲਾਂ ਨੂੰ ਅਪਗ੍ਰੇਡ ਕਰ ਦਈਏ ਫਸ ਤੁਸੀਂ ਇੱਕ ਵਾਰੀ 4 ਜੂਨ ਨੂੰ ਜਦੋਂ ਰਿਜ਼ਲਟ ਆਵੇ ਨਾ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਹੋ ਜਾਊਗਾ 4 ਜੂਨ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਪਤਾ ਲੱਗ ਜਾਊਗਾ ਤੇ ਉਸ ਤੋਂ ਬਾਅਦ ਫਿਰ ਜਿਸ ਹੌਸਲੇ ਨਾਲ ਤੇਿਸ ਇਰਾਦੇ ਨਾਲ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੁਸੀਂ ਦੇਖਿਓ ਪੰਜਾਬ ਜਿਹੜਾ ਦੁਬਾਰੇ ਸੋਨੇ ਦੀ ਚਿੜੀ ਬਣੂੰਗਾ ਤੁਹਾਡੇ ਸਾਹਮਣੇ ਬਣੂੰਗਾ ਜੰਦਾਬਾਦ ਜੰਦਾਬਾਦ ਦੋਨੇ ਹੱਥ ਦੋਵੇਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜੰਦਾਬਾਦ ਆਈਥੀ ਨੇ ਆਲੇ ਦਾਲ ਇਹਨਾਂ ਦੇ ਘਰ ਥੋੜਾ ਜਿਹਾ ਹੋਰ ਚੱਕ ਦੋ ਉਹਨਾਂ ਨੇ ਘਰਾਂ ਦੀਆਂ ਸ਼ੀਸ਼ੇ ਹੱਲ ਜਾਣ ਇਨਕਲਾਬ ਇਨਕਲਾਬ ਜੈਹਾ ਭਾਰਤ ਮਾਤਾ ਕੀ ਜੈ ਬੋਲੇ ਸੋਨਿਆਲ ਇੱਕ ਮਿੰਟ ਲਈ ਗੁਰਪ੍ਰੀਤ ਜੀ ਪੀ ਜੀ ਤੁਹਾਡੇ ਉਮੀਦਵਾਰ ਨੇ ਉਹ ਤੁਹਾਡਾ ਆਿਆਂ ਦਾ ਧੰਨਵਾਦ ਕਰਨਗੇ ਇੱਕ ਪਿੰਚਲੇ ਵਿਚਾਰ ਪਟੰਦਰਾ ਸਾਡੇ ਬਹੁਤ ਹੀ ਹਰਮਨ ਪਿਆਰੇ ਸ੍ਰੀ ਭਗਵਾਨ ਸਿੰਘ ਜੀ ਮੁੱਖ ਮੰਤਰੀ ਸਾਹਿਬ ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆਂ ਕੰਮ ਕਰਨ ਵਾਲੇ ਅੱਜ ਕੱਲੇ ਭਗਵੰਤ ਮਾਨ ਜੀ ਦੇ ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਨੇ 2 ਸਾਲ ਦੇ ਵਿੱਚ ਕਿਸਾਨਾਂ ਦਾ ਮਜ਼ਦੂਰਾਂ ਦਾ ਵਪਾਰੀਆਂ ਦਾ ਹਿੰਦੂ ਭਰਾਮਾਂ ਦਾ ਜੋ ਕੰਮ ਕੀਤਾ ਅਸੀਂ ਇਹਨਾਂ ਨੂੰ ਵਧਾਈ ਦਿੰਨੇ ਆ ਤੇ ਭਗਵੰਤਪਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਭਰੋਸਾ ਦਿੰਨੇ ਆ ਅਸੀਂ 13 ਦੀਆਂ 13 ਸੀਟਾਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਜਿੱਤ ਕੇ ਚੋਲੇ ਚ ਪਾਵਾਂਗੇ ਮੈਂ ਤੁਹਾਡਾ ਸਾਨ ਨਾ ਨੌ ਹਲਕੇ ਤੇ ਆਏ ਆ ਅੱਛਾ ਅੱਛਾ ਤਾਂ ਤੇ ਅਰਦੀ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਹਲਕੇ ਅੱਜ ਸਾਡੇ ਭਗਵੰਤ ਜੀ ਮੁੱਖ ਮੰਤਰੀ ਦਾ ਵੈਲਕਮ ਹੋਇਆ ਅਸੀਂ ਸਾਰੇ ਭਗਵੰਤ ਦੀ ਤੋਲੇ ਨਾਲ ਅੱਗੇ ਪਤੋ ਅਸੀਂ ਤੋਲੇ ਨਾਲ ਸਾਨੂੰ ਜਾਨ ਵੀ ਦੇਣੀ ਪਈ ਹੈ ਤੋਲੇ ਜਾਨ ਦੇ ਬਾਰੇ ਭਗਵੰਤ ਜੀ ਸਾਡੇ ਨਾਲ ਇੱਕ ਹੱਥ ਖੜਾ ਕਰਕੇ ਇੱਕ ਹੱਥ ਖੜਾ ਕਰਕੇ ਸਾਰੇ ਪੰਜਾਬ ਤੋਂ ਸਾਪ ਸਿੰਘ ਮਾਨ ਜੈਕਾਰਾ ਸਾਪ ਸਿੰਘ ਮਾਨ

ਬਾਹਰ ਬੂਥ ਕੌਣ ਲਾਊਗਾ ਹੱਥ ਥੱਲੇ ਵਾਲਾ ਕੰਮ ਸੰਭਲੋ ਉੱਪਰ ਦੀ ਫਿਕਰ ਨਾ ਕਰੋ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਐ ਇਹਨੂੰ ਮੈਂ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹ ਸਭ ਡਰਦੇ ਐ ਇਹ ਸਭ ਚੋਰ ਐ ਇਹਨਾਂ ਨੇ ਸਭ ਗਲਤ ਕੰਮ ਕੀਤੇ ਹੋਏ ਨੇ ਇਹਨਾਂ ਨੂੰ ਡਰ ਲੱਗਦਾ ਰਹਿੰਦਾ ਕੀ ਪਤਾ ਕਿਤੇ ਸਾਡੀ ਵਾਰੀ ਆ ਜਾਏ ਐਨਾ ਕਿ ਮੈਂ ਜ਼ਰੂਰ ਭਰੋਸਾ ਦਵਾਣਾ ਜਿਨ੍ਹਾਂ ਨੇ ਲੋਕਾਂ ਦਾ ਪੈਸਾ ਲੁੱਟਿਆ ਉਹਨਾਂ ਦੀ ਵਾਰੀ ਜ਼ਰੂਰ ਆਊਗੀ ਸਬਰ ਕਰ ਲੈਣ ਥੋੜਾ ਜਿਹਾ ਹਰੇਕ ਦੀ ਵਾਰੀ ਆਊ ਜਿਹਦੇ ਪੈਸਾ ਲੁੱਟਿਆ ਉਹ ਵਿਆਹ ਸਮੇਂ ਤੋਂ ਪੈਸਾ ਲੋਕਾਂ ਨੂੰ ਵਾਪਸ ਬਿਜਲੀ ਦੇ ਰੂਪ ਚ ਸਕੂਲਾਂ ਦੇ ਰੂਪ ਚ ਸੜਕਾਂ ਦੇ ਰੂਪ ਚ ਇਨਫਰਾਸਟ੍ਰਕਚਰ ਦੇ ਰੂਪ ਚ ਹਸਪਤਾਲਾਂ ਦੇ ਰੂਪ ਚ ਲੋਕਾਂ ਕੋਲੇ ਵਾਪਸ ਆਊਗਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜਿਉਂਦੇ ਵਾਸਤੇ ਰਹੋ ਜਿੰਦਾਬਾਦ ਰਹੋ ਆਬਾਦ ਰਹੋ